ਪੱਚੀ ਹਜ਼ਾਰ ਅਣਪਛਾਤੀਆਂ ਲਾਸ਼ਾਂ ਦੀ ਗਿਣਤੀ ਕੱਢੀ ਸੀ। ਅੱਜ ਉਸ ਬੁੱਢੇ ਦਰਿਆ ਕਰਕੇ ਹਰ ਸਾਲ ਪੱਚੀ ਹਜ਼ਾਰ ਲਾਸ਼ਾਂ ਇਹ ਉੱਨ ਰੰਗਣੇ ਫੈਕਟਰੀਆਂ ਵਾਲੇ ਸਾਡੇ ਲੋਕਾਂ ਨੂੰ ਲੈ ਜਾਂਦੇ ਆ, ਔਰ ਉਹਦੇ 'ਚ ਸਾਰਿਆਂ ਦਾ ਵੱਡਾ ਰੋਲ ਹੁੰਦਾ ਹੈ ਉਹ ਇਸ ਇਮਾਰਤ ਦਾ। ਜੇ ਕਿਤੇ ਕਤਲਾਂ ਦੀ ਸਜ਼ਾ ਦੇਣੀ ਹੁੰਦੀ ਤਾਂ ਇਸ ਫੈਕਟਰੀ, ਇਸ ਇਮਾਰਤ ਦੇ ਅੰਦਰ ਕੋਈ ਵੀ ਜਿਉਂਦਾ ਨਹੀਂ ਸੀ ਰਹਿਣਾ। ਪਰ ਸਾਡੀਆਂ ਮਾੜੀਆਂ ਸਰਕਾਰਾਂ ਕਰਕੇ, ਮਾੜੀਆਂ ਸਰਕਾਰਾਂ ਕਰਕੇ ਇਹ ਸਾਰਾ ਸਾਲ ਤਨਖਾਹ ਵੀ ਲੈਂਦੇ ਨੇ ਇਹਨਾਂ ਫੈਕਟਰੀਆਂ ਦੇ ਕੋਲੋਂ, ਟੁਕੜੇ ਵੀ ਲੈਂਦੇ ਨੇ, ਤੇ ਦੀਵਾਲੀ ਤੇ ਇਹਨਾਂ ਦੇ ਘਰ ਮਠਿਆਈ ਆਉਂਦੀ ਹੈ ਤੇ ਸਾਰੇ ਪੰਜਾਬ ਦੇ ਘਰ ਦਵਾਈ ਆਉਂਦੀ ਹੈ। ਅੱਜ ਦੋਕੇ ਜਦੋਂ ਮਰਨ ਵਾਲਿਆਂ ਦੀ ਗਿਣਤੀ ਸਾਡੀ ਵੀਹ ਪੱਚੀ ਹਜ਼ਾਰ, ਇਹ ਵੀ ਅੱਧੀ ਗਿਣਤੀ ਹੈ। ਜੇ ਬੁੱਢੇ ਦਰਿਆ ਨੂੰ ਨੱਥ ਪੈ ਲਈ ਜਾਵੇ ਤੇ ਸਾਡੇ ਅੱਧੇ ਲੋਕ ਜਿਹੜੇ ਇਸ ਜ਼ਹਿਰੀ ਪਾਣੀ ਕਰਕੇ ਤੁਰ ਜਾਂਦੇ ਆ, ਇਹ ਬਚਾਏ ਜਾ ਸਕਦੇ ਆ। ਇਹ ਬਿਲਡਿੰਗ, ਇਹ ਇਮਾਰਤ, ਜੇ ਮੁਲਕ ਸੱਭਿਅਕ ਹੋਵੇ ਤੇ ਇਹ ਸੰਸਥਾ ਢਾਹ ਦੇਣੀ ਚਾਹੀਦੀ ਹੈ ਜੇ ਆਪਣੇ ਲੋਕਾਂ ਨੂੰ ਬਚਾਉਣਾ ਹੈ। ਅਸੀਂ ਬਹੁਤ ਵਾਰੀ ਸਾਡੀਆਂ ਕਚਹਿਰੀਆਂ ਦੇ ਵਿੱਚ ਸਾਡੀ ਸੁਣਵਾਈ ਨਹੀਂ ਹੁੰਦੀ, ਪਰ ਅਸੀਂ ਜੱਜਾਂ ਦੇ ਧੰਨਵਾਦੀ ਹਾਂ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦੇ, ਜਿਨ੍ਹਾਂ ਨੇ ਕਹਿ ਦਿੱਤਾ ਬਈ ਆ ਲੁਧਿਆਣੇ ਦੇ ਉੱਨ ਰੰਗਣੇ ਤੇਰਾਂ ਸਾਲ ਤੋਂ ਪੰਜਾਬੀ ਕੌਮ ਦਾ ਜਿਹੜਾ ਪੀਣ ਵਾਲਾ ਪਾਣੀ ਹੈ ਉਹਦੇ ਵਿੱਚ ਜ਼ਹਿਰ ਰਲਾਉਂਦੇ ਪਏ ਆ ਤੇ ਤੁਹਾਡੇ ਜਵਾਕਾਂ ਨੂੰ ਮਾਰਦੇ ਪਏ ਆ। ਔਰ ਇਸ ਸਰਕਾਰ ਨੇ ਸਾਨੂੰ ਇਨਸਾਫ ਤਾਂ ਕੀ ਦੇਣਾ ਸੀ? ਇਹਨਾਂ ਬੱਚੇ ਖਾਣੀਆਂ ਫੈਕਟਰੀਆਂ ਦੇ ਉੱਤੇ ਇਹਨਾਂ ਦੇ ਰਾਜ ਸਭਾ ਮੈਂਬਰ ਸੀਚੇਵਾਲ ਵਰਗੇ ਉੱਥੇ ਕੁਟੀਆ ਪਾ ਕੇ ਬਹਿ ਗਏ ਆ, ਤੇ ਜਦੋਂ ਉੱਥੇ ਕਾਲੇ ਪਾਣੀ ਦੇ ਮੋਰਚੇ ਦੇ ਮੈਂਬਰ ਜਾਂਦੇ ਆ ਤੇ ਇਹ ਉੱਨ ਰੰਗਣੇ ਉਸ ਕੁਟੀਆ ਦੇ ਵਿੱਚੋਂ ਨਿਕਲ ਕੇ ਸਾਨੂੰ ਰੋਕਦੇ ਆ ਵੀ ਨਾ ਤੇ ਤੁਹਾਨੂੰ ਇੱਥੇ ਅਸੀਂ ਆਉਣ ਦੇਣਾ ਹੈ, ਨਾ ਹੀ।